ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਟੌਪ ਦੀਆਂ ਚੰਗੇ ਸੀਮਨ ਦੀਆਂ ਵੱਛੀਆਂ ਸੇਲ ਨੇ। ਇੱਕ ਇਹਨਾਂ ਚੋਂ ਗੱਭਣ ਆ ਜੀ, ਦੂਜੀਆਂ ਖਾਲੀ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਪ੍ਰੀਤ ਸਿੰਘ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9780912740।
ਠੀਕ ਹੈ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਬਾਈ, ਵਿਕ ਗਿਆ ਮਾਲ ਜੀ?
ਹਾਂਜੀ, ਵਿਕ ਗਿਆ ਸੀਗਾ ਬਾਈ।
ਠੀਕ ਹੈ ਜੀ, ਇੱਕ ਨੰਬਰ ਬਾਈ ਆਹ ਵੱਛੀ ਤੋਂ ਸ਼ੁਰੂ ਕਰ ਲਾਂਗੇ। ਉਮਰ ਕਿੰਨੀ ਹੈ ਜੀ ਇਹਦੀ?
ਹਾਂਜੀ ਬਾਈ। ਇਹਦੀ ਉਮਰ 7 ਮਹੀਨੇ ਵੱਛੀ ਦੀ।
ਠੀਕ ਹੈ, ਸੀਮਨ ਕਿਹੜਾ ਬਾਈ?
ਹਾਂਜੀ। ਇਹ ABS ਦੇ ਸਪਾਈਕਰ ਦੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਮਦਰ ਮਿਲਕ ਰਿਕਾਰਡ ਜੀ ਇਹਦਾ?
ਮਦਰ ਮਿਲਕ ਰਿਕਾਰਡ 35 ਲੀਟਰ ਦਾ ਦੱਸਿਆ ਜੀ।
ਠੀਕ ਹੈ ਜੀ।
ਵੱਛੀ ਬਹੁਤ ਚੰਗੀ ਆ, ਝੋਲੀ ਝਾਲੀ ਬਹੁਤ ਆ ਵੱਛੀ ਨੂੰ।
ਬਾਕੀ ਝੋਲੀ ਤੁਹਾਨੂੰ ਦਿਖਾ ਦਿੰਦੇ, ਫੋਟ ਸ਼ਾਂਕ ਤਾਂ ਹੈ ਨਹੀਂ ਬਾਈ ਕੋਈ?
ਨਾ ਨਾ ਬਾਈ, ਜਮਾ ਹੀ ਨਹੀਂ।
ਝੋਲੀ ਬਹੁਤ ਟੌਪ ਦੀ ਹੈ, ਚੈੱਕ ਕਰੋ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਫੋਟ ਨਹੀਂ, ਸ਼ਾਂਕ ਨਹੀਂ ਕੋਈ ਜੀ।
ਗੱਬਣਾ ਵੱਛੀਆਂ ਵਾਂਗੂ ਅੱਜ ਹੀ ਆ ਝੋਲੀ ਵੱਛੀ ਦੀ, ਬੜੀ ਚੰਗੀ ਆ।
ਪੂਰੀ ਟੌਪ ਦੀ ਝੋਲੀ ਆ। ਬਾਕੀ ਪ੍ਰਿੰਟ ਵਗੈਰਾ ਬਹੁਤ ਚੰਗਾ ਜੀ। ਸਕਿਨ ਦੀ ਸ਼ਾਈਨਿੰਗ ਚੈੱਕ ਕਰ ਲਓ, 7 ਮਹੀਨੇ ਉਮਰ ਆ। ਫੇਸ ਕੁਆਲਿਟੀ ਚੈੱਕ ਕਰੋ ਜੀ। 6-7 ਮਹੀਨੇ ਚੰਗੀ ਸੇਵਾ ਗੌਰ ਹੋ ਗਈ ਤਾਂ ਟੌਪ ਦੀ ਵਹਿੜ ਤਿਆਰ ਹੋਣੀ, ਕਿਉਂਕਿ ਸੀਮਨ ਵੀ ਚੰਗਾ ਜੀ। ਬਾਕੀ ਹਾਈਟ ਵਜਨ ਦੀ ਚੰਗੀ ਆ। ਜਾਇਜ਼ ਜਿਹਾ ਮੁੱਲ ਬਈ ਇਹਦਾ?
ਇਹਦਾ ਲੈਣ ਦੇਣ ਬਾਈ ਜਮਾ 20,000।
ਹੋ ਜੂ ਮਾਣ ਤਾਨ?
ਬਸ ਥੋੜਾ ਬਹੁਤਾ ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ, ਵੱਛੀ ਬਹੁਤ ਚੰਗੀ ਹੈ ਜੀ।
ਹਾਂ।
ਲੈਣ ਦੇਣ ਬਾਈ ਕਹਿੰਦਾ 20,000 ਰੁਪਿਆ, ਬਾਕੀ ਮਾਣ ਤਾਨ ਉਹਦੇ ਚ ਹੋ ਜਾਊਗਾ। ਜੇ ਬਰੀਕੀਆਂ ਚੈੱਕ ਕਰਕੇ ਤਾਂ ਅੰਤ ਕੋਈ ਨਹੀਂ ਜੀ ਵੱਛੀ ਦਾ। ਬਾਕੀ ਝੋਲੀ ਕਰਮ ਵਾਲੀ, ਉਮਰ 7 ਮਹੀਨੇ, ਝੋਲੀ ਬਹੁਤ ਗੱਭਣ ਵੱਛੀਆਂ ਵਾਂਗੂ ਟੌਪ ਦੀ ਬਣਾਈ ਫਿਰਦੀ ਹੈ, ਤੇ ਜਿੱਦੇ ਗੱਭਣ ਰਹਿ ਗਈ ਬਾਈ ਉਹਦੇ ਤਾਂ ਬਣਾਉਣੀ ਬਣਾਉਣੀ ਹੈ। 2 ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
2 ਨੰਬਰ ਬਾਈ, ਇਹ ਵੱਛੀ 40 120 ਦੇ ਸੀਮਨ ਦੀ ਆ।
ਉਮਰ ਕਿੰਨੀ ਹੈ ਬਾਈ?
ਉਮਰ ਇਹਦੀ 8 ਮਹੀਨੇ ਆ ਬਾਈ।
ਠੀਕ ਆ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਲੱਗਦੀ ਹੈ ਜੀ।
ਸੇਵਾ ਘੱਟ ਵਾਲੇ ਘਰੋਂ ਆਈ ਵੇ ਬਾਈ ਥੋੜੀ।
ਠੀਕ ਹੈ ਜੀ।
ਵੱਛੀ ਸਾਂਭਣ ਵਾਲੀ ਆ, ਵੱਛੀ ਬਹੁਤ ਚੰਗੀ ਹੈ ਵੀ, ਥਣ ਥੁਣ ਬਹੁਤ ਚੰਗਾ ਲੱਗਾ ਵੱਛੀ ਨੂੰ।
ਸਹੀ ਗੱਲ ਆ। ਸਾਂਭਣ ਵਾਲੀ ਵੱਛੀ ਆ ਜੀ। ਝੋਲੀ ਇਹਦੀ ਵੀ ਚੰਗੀ ਆ, ਚਾਰ ਹੀ ਥਣ ਆ, ਫੋਟ ਨਹੀਂ, ਛਾਂਕ ਨਹੀਂ ਕਰਮ ਵਾਲੀ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਸੀਮਨ ਇਹਦਾ ਵੀ ਚੰਗਾ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਜਿਹਾ ਕੰਨ ਆ। ਬਾਕੀ ਬਰੀਡ ਵਾਈਜ਼ ਕਰਮ ਵਾਲੀ ਚੰਗੀ ਆ, ਥੋੜੀ ਜਿਹੀ ਸੇਵਾ ਗੌਰ ਮੰਗਦੀ ਆ। ਸੇਵਾ ਗੌਰ ਨਾਲ ਹਾਈਟ ਵੀ ਵਧਾ ਜੂ, ਵਜਨ ਵੀ, ਬਾਕੀ ਵਹਿੜ ਚੰਗੀ ਤਿਆਰ ਹੋ ਜੂ ਜੀ ਚੰਗੀ ਸੇਵਾ ਨਾਲ। ਇਹਦਾ
ਉਮਰ ਥੋੜ ਕੋਈ ਆ ਵੱਛੀ ਦੀ, ਵੱਛੀ ਸਾਂਭਣ ਵਾਲੀ ਆ।
ਕਿੰਨੀ ਉਮਰ ਆ ਬਾਈ?
ਇਹਦੀ ਉਮਰ ਬਈ 8 ਮਹੀਨੇ ਆ।
ਠੀਕ ਆ ਜੀ।
ਹਾਂ, ਬਹੁਤ ਸਿੱਧੀ ਸਿੱਧੀ ਵੱਛੀ ਬਹੁਤ ਚੰਗੀ ਆ।
ਤੇ ਮਦਰ ਮਿਲਕ ਰਿਕਾਰਡ ਇਹਦਾ ਕੀ ਆ ਬਾਈ?
ਇਹਦਾ ਮਦਰ ਮਿਲਕ ਰਿਕਾਰਡ ਬਾਈ 28 ਲੀਟਰ ਦਾ।
ਠੀਕ ਆ ਜੀ।
ਹਾਂ।
ਤੇ ਮੁੱਲ ਬਾਈ ਇਹਦਾ?
ਇਹਦਾ ਮੁੱਲ ਲੈਣ ਦੇਣ ਵਾਲਾ 12,000 ਆ ਬਾਈ।
ਜੀ, ਹੋ ਜੂ ਮਾਨਤਾਨ ਠੀਕ ਆ ਜੀ।
ਕਰ ਦਾਂਗੇ ਮਾਨਤਾਨ ਥੋੜਾ।
12,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ ਜੀ। ਅੱਗੇ ਬਾਈ 3 ਨੰਬਰ, ਇਹ ਵੱਛੀ ਦੀ ਕੀ ਡਿਟੇਲ ਆ ਜੀ?
ਇਹ ਵੱਛੀ ਬਈ 40 121 ਦੇ ਸੀਮਨ ਦੀ ਆ। ਇਹ ਆਪਣੇ ਕੋਲੇ ਅੱਜ ਹੀ ਆਈ ਆ।
ਠੀਕ ਆ ਜੀ। ਦੰਦੋਂ ਬਾਈ?
ਤੇ ਦੰਦੋਂ ਦੋ ਦੰਦ ਆ ਬਈ।
ਮੂੰਹ ਤੋਂ ਦੋ ਦੰਦ ਆ, ਠੀਕ ਆ।
ਹਾਂ।
ਤੇ AI ਵਗੈਰਾ ਹੋਈ ਆ ਜੀ?
ਇਹ ਆਈ ਬਈ ਫਾਰਮ ਚੋਂ ਲਈ ਆ ਵੱਛੀ, ਉਹਨਾਂ ਨੇ ਜਾਨੀ ਦੱਸਿਆ 20 22 ਦਿਨ ਹੋ ਗਏ, ਇੱਕ 20 ਨੂੰ ਖਣੀ ਭਰੇ, ਇੱਕ 22 ਨੂੰ, ਜਾਨੀ ਦੋ ਸੀਮਨ ਲੱਗੇ ਹੋਏ ਆ ਇਹਦੇ।
ਠੀਕ ਆ ਜੀ।
ਆਪਾਂ ਖਾਲੀ ਮੰਨ ਕੇ ਹੀ ਦੇਣੀ ਆ।
ਠੀਕ ਆ ਜੀ। ਠੀਕ ਆ ਜੀ, ਖਾਲੀ ਮੰਨ ਕੇ ਲਈ, ਖਾਲੀ ਦੇਣੀ ਆ।
ਹਾਂ ਹਾਂ।
ਝੋਲੀ ਤੁਹਾਨੂੰ ਇਹਦੀ ਵੀ ਦਿਖਾ ਦਿੰਨੇ ਆ ਬਾਈ।
ਵੱਛੀ ਫੁੱਲ ਵੱਡੇ ਕੱਦ ਕਾਠ ਦੀ ਆ।
ਚੈੱਕ ਕਰੋ ਜੀ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਹੈ, ਕੱਲਾ ਕੱਲਾ ਨਿਖਰਮਾ ਥਣ। ਬਾਕੀ ਹਾਈਟ ਚੈੱਕ ਕਰੋ, ਮੂੰਹ ਤੋਂ ਦੋ ਦੰਦ ਬਾਈ?
ਹਾਂ ਬਾਈ।
ਮੂੰਹ ਤੋਂ ਦੋ ਦੰਦ ਆ, ਹਾਈਟ ਪੂਰੀ ਚੰਗੀ ਆ ਜਿਹੜੇ ਹਿਸਾਬ ਨਾਲ।
ਸੰਭੀ ਬਲੀ ਬਹੁਤ ਆ ਵੱਛੀ, ਯਾਨੀ ਕਿ ਇਹਦੀ ਮਾਂ ਦਾ ਯਾਨੀ ਦੁੱਧ ਦੱਸਿਆ 40 ਲੀਟਰ।
ਬਰੀਡ। ਠੀਕ ਆ ਜੀ।
ਫਾਰਮ 'ਚ ਖੁੱਲੀਆਂ ਫਿਰਦੀਆਂ ਵੱਛੀਆਂ, ਤਾਂ ਇਹ ਆਪਾਂ ਵੀ ਹਜੇ ਨਵਾਈ ਦਵਾਈ ਨਹੀਂ, ਹੁਣੇ ਆਈ ਹੋਈ ਆ।
ਠੀਕ ਆ ਜੀ। ਥੋੜੀ ਨਵਾਉਣ ਧਵਾਉਣ ਵਾਲੀ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ, ਕੱਦ ਵਜਨ ਦੀ ਫੁੱਲ ਚੰਗੀ ਆ।
ਹਾਂ,
20 22 ਦਿਨ ਬਾਈ ਦੱਸਦਾ AI ਹੋਈ ਨੂੰ ਹੋ ਗਏ ਆ। ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਦੇਣੀ, ਉਹ ਅਗਲੇ ਦੀ ਕਿਸਮਤ। ਬਾਕੀ ਝੋਲੀ ਟੌਪ ਦੀ ਆ, ਥਣ ਕੱਲਾ ਕੱਲਾ, ਫੋਟ ਨਹੀਂ, ਸ਼ਾਂਖ ਨਹੀਂ ਕੋਈ। ਇੱਕ ਵਾਰੀ ਫੇਰ ਦਿਖਾ ਦਿੰਨੇ ਆ। ਬਾਕੀ ਬਾਈ ਸੀਲਸ ਲੱਗ ਪੂਰੀ ਆ ਜੀ।
ਬਾਲੀ ਸਾਊ ਆ ਬਾਈ ਵੱਛੀ, ਕਿਉਂ ਫਾਰਮ 'ਚੋਂ ਆਈ ਆ ਉਹ ਹਿਸਾਬ ਨਾਲ ਹਜੇ ਵੱਛੀ ਐ ਜਾਨੀ ਇੰਨਾ ਕਰਦੀ ਨੀ ਗੀ, ਕਿਉਂ ਇੱਥੇ ਹਜੇ ਆਪਣੇ ਪਸ਼ੂ ਹੈਗੇ ਕਰਕੇ ਕਈ ਤਾਂ ਬਾਹਲਾ ਕਰਦੀਆਂ, ਵੱਛੀ ਸਾਊ ਬਾਹਲੀ ਆ।
ਠੀਕ ਹੈ ਜੀ। ਠੀਕ ਹੈ ਜੀ। ਕਈ ਵਾਰ ਉਪਰਾ ਕਰ ਜਾਂਦਾ ਬਾਈ।
ਹਾਂ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਲੈਣ ਦੇਣ ਬਈ 28,000।
ਹੋ ਜੂ ਲੈਸ ਜੀ?
ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਮੁੱਲ ਇਹਦਾ 28,000 ਰੁਪਿਆ ਕਰਦੇ, ਬਾਕੀ ਬਾਈ ਕਹਿੰਦਾ ਉਹਦੇ ਚੋਂ ਲੈਸ ਜ਼ਰੂਰ ਕਰ। 4 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ? ਕਿੰਨੇ ਦਿਨਾਂ ਦੀ ਟਾਈਮ ਦੀ ਗੱਭਣ ਆ ਜੀ ਇਹ?
ਬਈ ਇਹ 20 ਕੁ ਦਿਨ ਲੈਂਦੀ ਆ ਬੱਚੀ।
ਕੱਚੀ ਆ, 20 ਦਿਨ ਕੱਚੀ ਆ ਜੀ।
ਹਾਂ,
ਸੀਮਨ ਬਾਈ ਇਹਦਾ ਕਿਹੜਾ ਲੱਗਿਆ ਵਾ ਜੀ?
ਇਹਦੇ ਸੈਗ ਦਾ ਲੱਗਿਆ ਵਾ ਬਈ।
ਸੈਗ ਦਾ ਸੀਮਨ ਲੱਗਿਆ ਵਾ, ਠੀਕ ਆ ਬਾਈ।
ਹਾਂ
ਲਗਭਗ 20 ਦਿਨ ਲੈ ਜੂ ਡੇਟ ਮੁਤਾਬਕ।
ਹਾਂ ਬਈ, ਦੁੱਧ ਪਾ ਦੂਗੀ 24-25 ਲੀਟਰ ਬੱਚੀ।
ਠੀਕ ਹੈ, ਬਾਕੀ ਝੋਲੀ ਬਹੁਤ ਚੰਗੀ ਹੈ ਜੀ, ਚੈੱਕ ਕਰ ਸਕਦੇ ਹੋ, ਠੰਡੀ ਸੀਲ ਪੂਰੀ, ਤੋਰ ਕੇ ਦਿਖਾ ਦੀ ਬਈ ਇਹ।
ਹਾਂ
ਹਾਈਟ ਦੇ ਪੱਖ ਤੋਂ ਬਹੁਤ ਚੰਗੀ ਆ। ਸੀਮਨ ਆਪਦਾ ਤਾਂ ਬਾਈ ਕਹਿੰਦਾ ਨਹੀਂ ਪਤਾ, ਰਿਕਾਰਡ ਲੈ ਕੇ ਦੇ ਦਾਂਗੇ, ਪਰ ਜਿਹੜਾ ਇਹਦੇ ਲੱਗਿਆ ਉਹ ਸੈਗ ਦਾ ਲੱਗਿਆ ਹੋਇਆ ਵਾ। ਫੁੱਲ ਵਜਨ ਤੇ ਕੱਦ ਕਾਠ ਵਾਲੀ ਆ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਚੈੱਕ ਕਰ ਸਕਦੇ ਹੋ। ਬਾਕੀ ਡੇਟ ਮੁਤਾਬਕ 20 ਦਿਨ ਪਏ ਆ, 20 ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਝੋਲੀ ਹੁਣ ਵੀ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। 20 22 ਕਿਲੋ ਦੇ ਦੂ ਬਾਈ?
ਬਈ, 24-25 ਲੀਟਰ ਬੈਡ ਦੁੱਧ ਦੇਊਗੀ, ਬਣੂ ਬਥੇਰੀ।
24, ਠੀਕ ਹੈ ਜੀ, 24 25 ਲੀਟਰ ਦੀ।
ਵੱਡੀ ਬੁੱਢੀ ਬਹੁਤ ਆ ਵੱਛੀ, ਜਾਨ ਵਾਲੀ ਆ, ਏਡਾ ਕੱਦ ਕਾਠ ਵਾਲੀ ਬੱਚੀ,
ਬਾਕੀ ਫੁੱਲ ਜਾਤ ਬਰੀਡ ਦੀ ਵੀ ਚੰਗੀ ਆ, ਜਾਨ ਆ ਵਜਨ ਵਾਲੀ ਆ ਜੀ। 25 26 ਦੁੱਧ ਬਾਈ ਦੱਸਦਾ ਪਾਜੂਗੀ। ਬਾਕੀ ਸੇਵਾ ਦੇ ਸਿਰ ਤੇ ਜਿਹੜੇ ਹਿਸਾਬ ਨਾਲ ਤਿਆਰੀ ਆ, 20 ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕਰ ਲੈਣਾ। ਮੇਨ ਗੱਲ ਥਣਾਂ ਦੀ ਫੋਟ ਨਹੀਂ, ਸ਼ਾਂਖ ਨਹੀਂ ਕੋਈ, ਚਾਰੇ ਥਣ ਐਨ ਮੰਜੇ ਦੇ ਪਾਵਿਆਂ ਵਾਂਗੂ ਨਿਖੜਵੇਂ ਆ। ਹਾਈਟ ਦੀ ਵੀ ਚੰਗੀ ਆ, ਫੁੱਲ ਚੰਗੇ ਕੱਦ ਕਾਠ ਦੀ ਤੇ ਫੁੱਲ ਵਜਨ ਦੀ।
ਸੀਲ ਠੰਡੀ ਬਾਲੀ ਆ ਬਈ।
ਸੀਲ ਸਲੱਗ ਦਾ ਅੰਤ ਕੋਈ ਨਹੀਂ, ਦੇਖ ਸਕਦੇ ਹੋ ਤੁਸੀਂ।
ਇਹਦਾ ਮੁੱਲ ਬਈ ਜਾਇਜ਼ ਆ ਜੀ?
ਇਹਦਾ ਬਈ ਲੈਣ ਦੇਣ 72,000।
ਹੋ ਜੂ ਮਾਨਤਾ?
ਬਾ ਮੌਕੇ ਤੇ ਥੋੜਾ ਬਹੁਤਾ ਹੋ ਜੂਗਾ ਜੀ।
ਠੀਕ ਹੈ ਜੀ। 72,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਮਾਣ ਤਾਣ ਉਹਦੇ ਚੋਂ ਕਰ ਦੇਣਗੇ। ਜਿਹਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।